ਦੰਦ ਨਹੀਂ ਵੱਢਦਾ ਇਹ? ਤੇ ਆਹ?
ਆਹ ਵਾਲਾ ਜ਼ਿਆਦਾ ਵੱਢਦਾ।
ਵੱਢਦਾ ਇਹ? ਵਢਾਈ ਹੈ ਤੂੰ?
ਵੜਦਾ ਰਹਿੰਦਾ।
ਲੱਗਦਾ ਤਾਂ ਨਹੀਂ, ਗੱਪ ਮਾਰੀ ਜਾਂਦਾ। ਗੱਪ ਮਾਰਦਾ ਨਾ ਇਹ, ਸੱਚੀ ਗੱਲ ਹੈ?
ਨਹੀਂ ਵੜਦਾ।
ਗੱਪੀ ਹੈ। ਵੱਢਦਾ?
ਦੇਖ ਲਾ ਫਿਰ।
ਮੈਂ ਤਾਂ ਕੋਈ ਨਹੀਂ ਵੇਂਹਦਾ, ਤੂੰ ਵੇਖ। ਤੁਹਾਡੇ ਮੂੰਹ ਵਿੱਚੋਂ ਵੀ ਪਾਣੀ ਲੈ ਕੇ ਆਉਣੇ ਆ। ਤੁਸੀਂ ਦੇਖੋ ਵੀ ਚਾਂਪ ਕਿੰਨੀ ਜ਼ਿਆਦਾ ਵਧੀਆ, ਕਿੰਨੀ ਸੌਫਟ ਹੈ। ਥਾਲੀ ਵੇਖ ਕੇ ਤੁਹਾਡਾ ਜੀ ਕਰਨ ਲੱਗ ਜੂ ਖਾਣ ਨੂੰ। ਜਦੋਂ ਆਪਾਂ ਦਿੱਲੀ, ਬਠਿੰਡਾ, ਮਲੋਟ ਚੌਂਕ ਚ ਆਉਣੇ ਆ ਚੌਟਾਲੇ ਨੂੰ, ਤਾਂ ਤੁਹਾਨੂੰ ਆਹ ਬੋਰਡ ਲੱਗਿਆ ਮਿਲੂਗਾ। ਵਾਹ ਵੀ ਵਾਹ। ਤੇ ਤੂੰ ਮੈਨੂੰ birthday ਵਿਸ਼ ਨਹੀਂ ਕਰਿਆ ਬਾਈ 10 ਤਰੀਕ ਨੂੰ।
birthday ਤਾਂ ਮੈਨੂੰ ਪਤਾ ਹੀ ਨਹੀਂ ਸੀ।
gift ਤਾਂ ਦੇ ਯਾਰ, ਹਣੀ ਹੱਕ ਬਣਦਾ ਨਾ gift ਦੇਣ ਦਾ।
ਨਾ।
ਆ ਲੈ ਜਾ ਚੱਕ ਕੇ, gift ਹੀ ਹੈ ਇਹ।
gift ਖਾ ਕੇ
ਲੈ ਕੇ ਆਉਣਾ ਜਾਂ ਲਿਆ ਫਿਰ।
2000 years later.
Gift ਆ ਗਿਆ ਮੇਰਾ। ਮਾਨ ਸਾਹਿਬ, ਕੀ ਹਾਲ ਹੈ?
ਮੰਡੀ ਦਾ ਨਿਰੀਖਣ ਕਰੀ ਜਾਂਦੇ ਹੋ?
27 ਸਰਕਾਰ ਆ ਰਹੀ ਹੈ। ਪੱਕਾ ਪੱਕਾ।
ਅਰਜਾ ਦਿਖਾਣਾ।
ਚਾਬੀ ਜੇਬ 'ਚ ਰੱਖੀ ਬੈਠਾ। ਕੀ ਨਾਂ ਰੱਖਿਆ ਦਾ?
ਇਹਦਾ ਨਾਮ ਬਲੈਕ ਰਸੀਆ।
ਤੇ ਉਹਦਾ?
ਮੈਨੂੰ ਨਹੀਂ ਪਤਾ। ਇਹਦਾ ਪਰੀ ਗੈਂਗ ਰੱਖਿਆ, ਪਰੀ ਗੈਂਗ।
ਇਹ ਕੀ ਨਾਮ ਹੈ?
ਪਰੀ ਗੈਂਗ।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਖੂਬਸੂਰਤ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਬਾਕੀ ਥੋੜੇ ਦਿਨ ਪਹਿਲਾਂ ਆਪਾਂ ਚੰਡੀਗੜ੍ਹੋਂ ਆ ਗਏ ਸੀਗੇ ਤੇ ਅੱਜ ਅਸੀਂ ਜਾ ਰਹੇ ਹਾਂ ਜੀ ਸਾਡੀ dabwali ਮੰਡੀ। Dabwali ਮੰਡੀ ਜਮਾਂ ਬਾਰਡਰ ਤੇ ਹੈ ਹਰਿਆਣੇ ਦੇ ਤੇ ਰਾਜਸਥਾਨ ਦੇ, ਤੇ ਸਾਡੇ ਪਿੰਡੋਂ ਤਕਰੀਬਨ ਮਲੋਟ ਤੇ dabwali ਲਗਭਗ ਕੋਈ 2-3 ਕਿਲੋਮੀਟਰ ਦਾ ਫਰਕ ਹੈ, ਇੱਕੋ ਜਿੰਨੀ ਬਾਟ ਹੀ ਪੈਂਦੇ ਆ। ਫਿਲਹਾਲ ਹੁਣ ਅਸੀਂ ਲਗਭਗ ਪਹੁੰਚ ਹੀ ਚੁੱਕੇ ਹਾਂ dabwali, dabwali ਮੰਡੀ। ਇਹ ਹੈ ਜੀ dabwali ਦਾ ਮੇਨ ਦਿਲ, ਜਿਵੇਂ ਬਠਿੰਡੇ ਜੀਤ ਰੋਡ ਹੈ ਤੇ ਇੱਥੇ ਹੈਗਾ ਜੀ ਇਹ ਕਲੋਨੀ ਰੋਡ। ਮੈਂ ਤੇ ਅੱਜ ਬਰਾਊਨ ਸਿੰਘ ਜੀ ਆਏ ਆ ਚਾਂਪ ਖਾਣ, ਤੇ ਮੈਂ ਤੁਸੀਂ ਯਕੀਨ ਮੰਨੋਗੇ ਚਾਂਪ ਜ਼ਿੰਦਗੀ 'ਚ ਪਹਿਲੀ ਵਾਰੀ ਵੀ ਬਰਾਊਨ ਸਿੰਘ ਜੀ ਨਾਲ ਖਾਧੀ ਸੀ ਤੇ ਮੈਨੂੰ ਬੜੀ ਚੰਗੀ ਲੱਗੀ। ਤੇ ਹੁਣ ਮੈਂ ਤੀਜੀ ਵਾਰੀ ਜਿਹੜੀ ਚਾਂਪ ਜ਼ਿੰਦਗੀ ਵਿੱਚ ਖਾਣ ਜਾ ਰਿਹਾ। ਮੈਨੂੰ ਐਂ ਕਿਤੇ ਹੋਰ ਜਿਹੀ ਹੁੰਦੀ, ਪਰ ਸਵਾਦ ਬਹੁਤ ਹੁੰਦੀ ਹੈ। ਤੇ ਅਸੀਂ ਜਾ ਰਹੇ ਹਾਂ ਇਸ ਟਾਈਮ ਪੰਜਾਬ ਵਾਲਿਆਂ ਕੋਲੇ ਜੀ, ਪੰਜਾਬ ਚਾਂਪ ਵਾਲੇ ਇੱਥੇ ਬਹੁਤ ਵਧੀਆ ਬਣਾਉਂਦੇ ਆ ਉਹ। ਤੇ ਜਾ ਕੇ ਖਾਂਦੇ ਹਾਂ ਚਾਂਪ ਤੇ ਨਾਲੇ ਤੁਹਾਡੇ ਮੂੰਹ ਵਿੱਚੋਂ ਵੀ ਪਾਣੀ ਲੈ ਕੇ ਆਉਣੇ ਆ। ਤੁਸੀਂ ਦੇਖੋ ਵੀ ਚਾਂਪ ਕਿੰਨੀ ਜ਼ਿਆਦਾ ਵਧੀਆ, ਕਿੰਨੀ ਸੌਫਟ ਹੈ। ਥਾਲੀ ਵੇਖ ਕੇ ਤੁਹਾਡਾ ਜੀ ਕਰਨ ਲੱਗ ਜੂ ਖਾਣ ਨੂੰ। ਇਧਰ ਮੋਮੋਜ਼ ਵੀ ਆਏ ਪਏ ਆ। ਆਹ ਬਾਈ ਆ ਚਾਂਪ ਵਾਲਾ, ਪੰਜਾਬੀ ਚਾਂਪ।
ਬਹੁਤ ਵਧੀਆ ਚਾਂਪ ਬਣਾਉਂਦਾ ਬਾਈ ਤੇ ਰੇਟ ਵੀ ਜਾਇਜ਼ ਹੁੰਦਾ, ਚਾਂਪ ਵੀ ਸਿਰੇ ਹੀ ਹੁੰਦੀ ਹੈ। ਇਹ ਹੈਗਾ ਜੀ ਆਪਣਾ ਚਟਾਲਾ ਰੋਡ ਤੇ ਪੰਜਾਬੀ ਚਾਂਪ, ਬਹੁਤ ਵਧੀਆ ਕੁਆਲਿਟੀ ਤੇ ਬਹੁਤ ਜ਼ਿਆਦਾ ਸਵਾਦ, ਜਿੰਨੇ ਵੀ ਕਹਿ ਦਈਏ ਤੁਸੀਂ ਚਿਕਨ ਭੁੱਲ ਜਾਓਗੇ। ਜਦੋਂ ਆਪਾਂ ਦਿੱਲੀ, ਬਠਿੰਡਾ, ਮਲੋਟ ਚੌਂਕ ਚ ਆਉਣੇ ਆ ਚਟਾਲੇ ਨੂੰ, ਤਾਂ ਤੁਹਾਨੂੰ ਆਹ ਬੋਰਡ ਲੱਗਿਆ ਮਿਲੂਗਾ ਪੰਜਾਬੀ ਚਾਂਪ ਦਾ, ਤੇ ਸਾਹਮਣੇ ਬਾਈ ਵਰਗਿਆਂ ਦੀ ਦੁਕਾਨ ਆ। ਉਹ ਮੋਬਾਈਲ ਨੰਬਰ ਆ ਬਾਈ ਵਰਗਿਆਂ ਦਾ। ਆਉਣ ਤੋਂ ਪਹਿਲਾਂ ਮਾੜਾ ਫੋਨ ਕਰ ਦਿਓ, ਨਾਲ ਦੀ ਨਾਲ ਤੁਹਾਨੂੰ ਰੈਡੀ ਮਿਲੂਗੀ ਚੀਜ਼। ਜਦੋਂ ਆਪਾਂ ਆਉਣੇ ਆ ਇਸ ਸਾਈਡ ਤੋਂ ਤੇ ਗਾਂਹ ਜਾਂਦੀ ਇਹ ਰੋਡ ਚਟਾਲੇ ਨੂੰ, ਰਾਜਸਥਾਨ ਨੂੰ, ਸੰਗਰਗੇ ਨੂੰ। ਪੰਜਾਬੀ ਚਾਂਪ ਅੱਛਾ, ਇਹ ਮਸ਼ਹੂਰ ਵੀ ਬਹੁਤ ਆ। ਤੁਸੀਂ ਉਹ ਵੀ ਪੁੱਛੋਗੇ ਨਾ ਕਿਸੇ ਨੂੰ ਵੀ dabwali ਚਾਂਪ ਖਾਣੀ ਕਿਤੋਂ ਵਧੀਆ ਮਿਲਦੀ ਹੈ, ਤਾਂ ਮਤਲਬ ਤੁਹਾਨੂੰ ਹਰੇਕ ਬੰਦਾ ਇਹੀ ਆਖੂਗਾ ਪੰਜਾਬੀ ਚਾਂਪ ਵਾਲਿਆਂ ਦੇ ਜਾਓ। ਵੈਸੇ ਜਿਹੜਾ ਸੋਨੂ ਬਾਈ ਉਹ ਵੀ ਵਧੀਆ ਬਣਾਉਂਦਾ ਹੈ, ਜਿਨ੍ਹਾਂ ਦਾ ਨਾਨ ਵੈਜ ਦਾ ਕੰਮ ਆ ਤੇ ਵੈਜ ਦਾ ਕੰਮ ਆ। ਵਾਹ ਵੀ ਵਾਹ, ਬਹੁਤ ਸਾਫ ਸੁਥਰਾ ਕੰਮ ਹੈ। ਆਉਂਦਾ ਨਾ ਮੂੰਹ 'ਚ ਪਾਣੀ ਵੇਖ ਕੇ। ਬਾਕੀ ਇੱਧਰ ਬੈਠਣ ਨੂੰ ਵੀ ਬਣਿਆ ਹੋਇਆ ਬਾਈ ਵਰਗਿਆਂ ਦੇ, ਬਹੁਤ ਵਧੀਆ।
ਹੋ ਬਿੰਨੀ ਜੀ,
ਮਾਨ ਸਾਹਿਬ, ਕੀ ਹਾਲ ਹੈ?
ਮੰਡੀ ਦਾ ਨਿਰੀਖਣ ਕਰੀ ਜਾਂਦੇ ਹੋ?
27 ਸਰਕਾਰ ਆ ਰਹੀ ਹੈ।
ਪੱਕਾ ਪੱਕਾ।
200% ਨਾ?
200।
ਵਾਹ ਵੀ ਵਾਹ, ਜਵਾਕਾਂ ਦੇ ਨਵੇਂ ਨਵੇਂ ਸ਼ੌਂਕ। ਕਿਹਨੇ ਰੱਖੇ ਆ?
ਮੈਂ ਰੱਖਿਆ।
ਤੁਸੀਂ ਰੱਖੇ ਆ?
ਆ ਬਾਈ ਦਾ ਜ਼ਿਆਦਾ ਬਣਦਾ ਰਹਿੰਦਾ।
ਦੰਦ ਨਹੀਂ ਵੱਢਦਾ ਇਹ?
ਆ ਦੇ ਮੈਂ ਕੋਲ।
ਤੇ ਆਹ?
ਆ ਵਾਲਾ ਜ਼ਿਆਦਾ ਵੜਦਾ।
ਵੱਢਦਾ ਇਹ?
ਹੂੰ।
ਵਢਾਈ ਹੈ ਤੂੰ?
ਵੜਦਾ ਰਹਿੰਦਾ।
ਲੱਗਦਾ ਤਾਂ ਨਹੀਂ।
ਪਰ ਹਿੱਲੀ ਜਾਂਦਾ ਮੂੰਹ ਇਹਦਾ।
ਗੱਪ ਮਾਰੀ ਜਾਂਦਾ, ਗੱਪ ਮਾਰਦਾ ਨਾ ਇਹ, ਸੱਚੀ ਗੱਲ ਹੈ, ਗੱਪੀ ਹੈ।
ਨਹੀਂ ਵੜਦਾ।
ਵੱਢਦਾ ਹੈ?
ਦੇਖ ਲਾ ਫੇ।
ਮੈਂ ਤਾਂ ਕੋਈ ਨਹੀਂ ਵੇਂਦਾ, ਤੂੰ ਵੇਖ।
ਵੜਦਾ ਹਰ ਜਗ੍ਹਾ ਦਿਖਾਣਾ।
ਚਾਬੀ ਜੇਬ 'ਚ ਰੱਖੀ ਬੈਠਾ।
ਹਾਂ, ਦਿਖਾਵਾਂ?
ਯਕੀਨ ਮੈਨੂੰ ਤੇਰੇ ਤੇ ਜਮਾ ਹੀ ਨਹੀਂ।
ਮੈਂ ਕਿਹਾ।
ਦਰਦ ਕਿੰਨਾ ਕੁ ਹੁੰਦਾ ਹੈ?
ਬਾਲਾ।
ਹੈਂ?
ਬਾਲਾ।
ਇਹਨੂੰ ਪਾਸੇ ਰੱਖ ਦੇ, ਕੋਈ ਨਹੀਂ, ਬਾਅਦ ਚ ਕੱਢ ਲਈ।
ਕੋਈ ਕੁਛ ਨਹੀਂ ਹੁੰਦਾ। ਅਰੇ ਉਹ ਵੜਦਾ।
ਕਿੱਥੇ ਵੱਡੀ ਹੈ? ਦੂਰੀ ਇਹ ਕਰ।
ਵੜਦਾ। ਵੜਦਾ।
ਉਹ ਤਾਂ ਨਹੀਂ ਵੱਢਦਾ, ਇਹਨੂੰ ਖਾਈ।
ਅਰੇ ਉਹ
ਹਾਂ ਓਏ, ਸਹੀ ਗੱਲ ਹੈ ਤੇਰੀ, ਸਿਆਣਾ ਇਹ। ਕੀ ਨਾਂ ਰੱਖਿਆ ਇਹਦਾ?
ਆ ਵਾਲਾ, ਆ ਵਾਲਾ ਸਿਆਣਾ ਜੀ। ਇਹਦਾ ਨਾਮ
ਇਹਦਾ ਨਾਮ ਬਲੈਕ ਰਸ਼ੀਆ।
ਹੈਂ?
ਬਲੈਕ ਰਸ਼ੀਆ।
ਤੇ ਉਹਦਾ?
ਮੈਨੂੰ ਨਹੀਂ ਪਤਾ। ਇਹਦਾ ਪਰੀ ਗੈਂਗ ਰੱਖਿਆ, ਪਰੀ ਗੈਂਗ।
ਇਹ ਕੀ ਨਾਂ ਓਏ?
ਪਰੀ ਗੈਂਗ।
ਕਦੋਂ ਲਿਆਂਦੇ ਇਹ?
ਚੱਲ ਅੰਦਰ ਜਾ। ਆ ਇਹਨਾਂ ਨੇ ਲਿਆਂਦੇ ਸੀ ਮਤਲਬ।
ਤੇ ਤੂੰ ਮੈਨੂੰ birthday ਵਿਸ਼ ਨਹੀਂ ਕਰਿਆ ਬਈ 10 ਤਰੀਕ ਨੂੰ।
birthday ਦਾ ਮੈਨੂੰ ਪਤਾ ਹੀ ਨਹੀਂ ਸੀ।
ਤੇ ਹੁਣ gift ਮੇਰਾ?
ਮੈਨੂੰ ਨਹੀਂ ਪਤਾ।
gift ਤਾਂ ਦੇ ਯਾਰ, ਹਣੀ ਹੱਕ ਬਣਦਾ ਨਾ gift ਦੇਣ ਦਾ। gift ਦੇ ਯਾਰ।
gift ਹੋਰ।
ਆ ਲੈ ਜਾ ਚੱਕ ਕੇ, gift ਹੀ ਹੈ ਇਹ।
gift ਖਾ ਕੇ
ਲੈ ਕੇ ਆਉਣਾ ਜਾਂ ਲਿਆ ਫਿਰ।
2,000 years later.
Gift ਆ ਗਿਆ ਮੇਰਾ। ਕੀ ਹੈ? ਕਿਉਂ ਝੇੜ ਕਰਦਾ ਮੇਰੇ ਨਾਲ? ਇਹ gift ਹੁੰਦਾ? ਨਵਾਂ ਤਾਂ ਲਿਆਂਦਾ ਚੱਲ।
ਨਵਾਂ ਨੀ।
ਪੁਰਾਣਾ ਪੈਨ ਦੇ ਤਾ ਮੈਨੂੰ ਉਹ ਵੀ। 10 ਰੁਪਏ ਨਹੀਂ ਲਾ ਸਕਦਾ ਮੇਰੇ ਵਾਸਤੇ ਯਾਰ। ਉਹ ਦੇਖੀ, ਮੈਨੂੰ gift ਦਿੱਤਾ, ਲੈ ਪੁਰਾਣਾ ਪੈਨ। ਉਹ ਨਵਾਂ ਪੈਨ ਤਾਂ ਲੈ 10 ਰੁਪਈਆਂ ਦਾ।
ਇਹ ਤਾਂ ਚੱਲਦਾ ਵੀ ਨਹੀਂ।
ਹਾਂ ਲੈ, ਚੱਲਦਾ ਵੀ ਨਹੀਂ। ਅੱਛਾ, ਵੈਰੀ ਗੁੱਡ।